ਤੇ ਲੰਮੇ ਸਮੇਂ ਤੋਂ ਪਾ ਰਹੇ ਹੈ, ਸਾਡੇ ਪੱਕੇ ਕਸਟਮਰ ਨੇ ਜੀ। ਐਤਕੀ ਇਹਨਾਂ ਦਾ ਪੂਰੇ ਨੌਂ ਲੱਖ ਦਾ ਇਨਾਮ ਨਿਕਲ ਆਇਆ ਜੀ। ਕੱਲ ਡਰਾਅ ਨਿਕਲਿਆ, ਨੌਂ ਨੌਂ ਹਜ਼ਾਰ ਦੇ ਪੂਰੇ ਸੌ ਇਨਾਮ ਨਿਕਲੇ ਨੇ ਜੀ।
ਸਰ, ਰੋਜ਼ ਦਾ ਹੀ ਕੰਮ ਆ ਜੀ ਵੀ ਬਸ ਅੱਜ ਟਿਕਟ ਲੈ ਲਓ, ਸਵੇਰੇ ਫੋਨ ਤੇ ਸਾਡੀ ਰੂਟੀਨ ਹੀ ਬਣੀ ਦੁਕਾਨ ਦੇ ਨਾਲ, ਪੱਕੇ ਗਾਹਕ ਲੱਗੇ ਨੇ।
ਛੇ ਰੁਪਏ ਵਾਲੀ ਟਿਕਟ ਹੁੰਦੀ ਹੈ ਜੀ। ਕੱਲ ਡਰਾਅ ਨਿਕਲਿਆ, ਨੌਂ ਨੌਂ ਹਜ਼ਾਰ ਦੇ ਪੂਰੇ ਸੌ ਇਨਾਮ ਨਿਕਲੇ ਨੇ ਜੀ। ਇਹ ਟਿਕਟ ਹੈਗੀ ਹੈ ਜੀ ਆਪਣੇ ਕੋਲ, ਅੱਠ ਸੱਤ ਚਾਰ ਪੰਜ ਸੱਤ ਤੇ ਨਿਕਲੇ, ਸੌ ਸੀਰੀਜ਼ ਸੀਗੀ, ਨੌਂ ਨੌਂ ਹਜ਼ਾਰ ਦੇ ਪੂਰੇ ਸੌ ਇਨਾਮ ਨਿਕਲੇ ਨੇ ਜੀ ਇਹਦੇ ਵਿੱਚ, ਤੇ ਇਹਨਾਂ ਦਾ ਨਿਕਲਿਆ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ।
ਤੇ ਨੌਂ ਲੱਖ ਰੁਪਏ।
ਹਾਂਜੀ ਹਾਂਜੀ।
ਇਹ ਇਹ ਕਦੋਂ ਤੋਂ ਜਿਹੜਾ ਪਾ ਰਹੇ ਸੀਗੇ ਲਾਟਰੀ ਔਰ ਇਹ ਕਿਵੇਂ ਇਹਨਾਂ ਨੇ ਪਾਈ?
ਇਹ ਇਹ ਬੜੇ ਲੰਮੇ ਸਮੇਂ ਤੋਂ ਪਾ ਰਹੇ ਨੇ, ਅੱਗੇ ਵੀ ਨਿਕਲ ਚੁੱਕੇ, ਪੰਜ ਲੱਖ ਦਾ ਇਨਾਮ ਵੀ ਨਿਕਲਿਆ ਹੋਇਆ ਜੀ ਇਹਨਾਂ ਦਾ, ਤੇ ਲੰਮੇ ਸਮੇਂ ਤੋਂ ਪਾ ਰਹੇ ਹੈ, ਸਾਡੇ ਪੱਕੇ ਕਸਟਮਰ ਨੇ ਜੀ। ਐਤਕੀ ਇਹਨਾਂ ਦਾ ਪੂਰੇ ਨੌਂ ਲੱਖ ਦਾ ਇਨਾਮ ਨਿਕਲ ਆਇਆ ਜੀ। ਹਾਂਜੀ।
ਕੀ ਕੰਮ ਕਰਦੇ ਸੀਗੇ ਇਹ?
ਇਹ ਇਹ ਖੇਤੀਬਾੜੀ, ਇਹ
ਇਹ ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਆ?
ਇਹ ਫਰੀਦਕੋਟ ਦੇ ਰਹਿਣ ਵਾਲੇ ਨੇ ਜੀ, ਖੇਤੀਬਾੜੀ ਦਾ ਕੰਮ ਕਰਦੇ ਨੇ। ਐਵੇਂ ਕੱਲ ਪਰਸੋਂ ਇੱਥੋਂ ਰਿਸ਼ਤੇਦਾਰ ਰਹਿੰਦੇ, ਇਹਨਾਂ ਦੇ ਰਿਸ਼ਤੇਦਾਰਾਂ ਨੂੰ ਮਿਲਣ ਆਏ ਸੀ ਤੇ ਦੁਕਾਨ ਤੇ ਆ ਕੇ ਟਿਕਟ ਪਾ ਗਏ, ਤੇ ਦੇਖੋ ਹਲੇ ਵਾਪਸ ਆ ਰਹੇ ਸੀ ਫਰੀਦਕੋਟ ਤੇ ਆਪਾਂ ਫੋਨ ਕਰਕੇ ਦੱਸੇ ਕਿ ਸਾਡਾ ਨੌਂ ਲੱਖ ਦਾ ਇਨਾਮ ਨਿਕਲ ਆਇਆ ਜੀ।
ਤੇ ਬੜੀ ਖੁਸ਼ੀ ਹੋਈ।
ਬਹੁਤ ਬਹੁਤ
ਖੁਸ਼ੀ ਹੋਈ ਜੀ, ਦਿਖਦਾ ਹੀ ਪਿਆ ਸੀ ਜਿੱਦਾਂ ਨੌਂ ਲੱਖ ਦਾ ਇਨਾਮ ਨਿਕਲਿਆ, ਉਹਨੂੰ ਖੁਸ਼ੀ ਕਿਉਂ ਨਾ ਹੋਵੇਗੀ ਜੀ।
ਖੁਸ਼ੀ ਚਿਹਰੇ ਤੇ ਦਿਖਦੀ ਹੈ।
ਹਾਂਜੀ, ਲੱਡੂ ਆਪਾਂ ਲਿਆਂਦੇ ਹੋਏ ਇਹਨਾਂ ਦਾ ਮੂੰਹ ਮਿੱਠਾ ਕਰਾਉਣ ਵਾਸਤੇ, ਪੂਰੇ ਨੌਂ ਲੱਖ ਦਾ ਇਨਾਮ ਨਿਕਲ ਗਿਆ। ਬੜੀ ਮਿਹਰ ਹੋਈ ਹੈ ਜੀ, ਬੜਾ ਸ਼ੁਕਰ ਹੈ ਕਿ ਇਨਾਮ ਨਿਕਲਿਆ। ਹਾਂਜੀ, ਮੇਰਾ ਨਾਮ ਪਰਵਿੰਦਰ ਸਿੰਘ।
ਕੀ ਨਾਮ ਹੈ ਤੁਹਾਡਾ?
ਖੇਤੀਬਾੜੀ ਕਰਦੇ ਹਾਂ ਸਰ,
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਫਰੀਦਕੋਟ।
ਕਿੰਨੀ ਕੁ ਖੁਸ਼ੀ ਹੋਈ ਜਿਹੜਾ ਨਾਮ ਨਿਕਲਿਆ?
ਬਹੁਤ ਬਹੁਤ ਖੁਸ਼ੀ, ਬਹੁਤ ਖੁਸ਼ੀ।
ਤੇ ਅਕਸਰ ਹੀ ਪਾਉਂਦੇ ਹੋ?
ਹਾਂ ਸਰ, ਰੋਜ਼ ਦਾ ਹੀ ਕੰਮ ਆ ਜੀ ਵੀ ਬਸ ਅੱਜ ਟਿਕਟ ਲੈ ਲਓ, ਸਵੇਰੇ ਫੋਨ ਤੇ ਸਾਡੀ ਰੂਟੀਨ ਹੀ ਬਣੀ ਦੁਕਾਨ ਦੇ ਨਾਲ, ਪੱਕੇ ਗਾਹਕ ਲੱਗੇ ਨੇ।
ਅੱਛਾ, ਤੇ ਫਿਰ ਅ, ਪਾਈ ਤੇ ਨਾਲ ਹੀ ਨਿਕਲ ਗਈ।
ਬਸ ਮੈਂ ਆਇਆ ਸੀ, ਪਾਈ ਟਿਕਟ, ਨਾਲ ਦੀ ਨਾਲ ਇਹਨਾਂ ਦਾ ਫੋਨ ਚਲਾ ਗਿਆ।
ਸੋਚਿਆ ਸੀਗਾ ਕਿ ਨਿਕਲ ਅੱਗੇ ਵੀ ਕਦੇ ਨਿਕਲਿਆ ਤੁਹਾਡਾ?
ਨਹੀਂ, ਮੈਂ ਨਹੀਂ ਸੋਚਿਆ ਜੀ। ਹਾਂ ਹਾਂ, ਅੱਗੇ ਨਿਕਲਿਆ ਜੀ, ਦੋ ਲੱਖ ਰੁਪਏ ਦਾ ਨਿਕਲਿਆ। ਹਾਂ, ਅਮਰਪ੍ਰੀਤ ਸਿੰਘ।
ਕੀ ਨਾਮ ਹੈ ਤੁਹਾਡਾ?
ਤੇ ਲੰਮੇ ਸਮੇਂ ਤੋਂ ਪਾ ਰਹੇ ਹੈ, ਸਾਡੇ ਪੱਕੇ ਕਸਟਮਰ ਨੇ ਜੀ। ਐਤਕੀ ਇਹਨਾਂ ਦਾ ਪੂਰੇ ਨੌਂ ਲੱਖ ਦਾ ਇਨਾਮ ਨਿਕਲ ਆਇਆ ਜੀ। ਕੱਲ ਡਰਾਅ ਨਿਕਲਿਆ, ਨੌਂ ਨੌਂ ਹਜ਼ਾਰ ਦੇ ਪੂਰੇ ਸੌ ਇਨਾਮ ਨਿਕਲੇ ਨੇ ਜੀ।
ਸਰ, ਰੋਜ਼ ਦਾ ਹੀ ਕੰਮ ਆ ਜੀ ਵੀ ਬਸ ਅੱਜ ਟਿਕਟ ਲੈ ਲਓ, ਸਵੇਰੇ ਫੋਨ ਤੇ ਸਾਡੀ ਰੂਟੀਨ ਹੀ ਬਣੀ ਦੁਕਾਨ ਦੇ ਨਾਲ, ਪੱਕੇ ਗਾਹਕ ਲੱਗੇ ਨੇ।
ਤੇ ਛੇ ਰੁਪਏ ਵਾਲੀ ਟਿਕਟ ਹੁੰਦੀ ਹੈ ਜੀ। ਕੱਲ ਡਰਾਅ ਨਿਕਲਿਆ, ਨੌ ਨੌ ਹਜ਼ਾਰ ਦੇ ਪੂਰੇ ਸੌ ਇਨਾਮ ਨਿਕਲੇ ਨੇ ਜੀ। ਇਹ ਟਿਕਟ ਹੈਗੀ ਹੈ ਜੀ ਆਪਣੇ ਕੋਲ, ਅੱਠ ਸੱਤ ਚਾਰ ਪੰਜ ਸੱਤ ਤੇ ਨਿਕਲੇ, ਸੌ ਸੀਰੀਜ਼ ਸੀਗੀ, ਨੌ ਨੌ ਹਜ਼ਾਰ ਦੇ ਪੂਰੇ ਸੌ ਇਨਾਮ ਨਿਕਲੇ ਨੇ ਜੀ ਇਹਦੇ ਵਿੱਚ, ਤੇ ਇਹਨਾਂ ਦਾ ਨਿਕਲਿਆ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ।
ਤੇ ਨੌ ਲੱਖ ਰੁਪਏ।
ਹਾਂਜੀ ਹਾਂਜੀ।
ਇਹ ਇਹ ਕਦੋਂ ਤੋਂ ਜਿਹੜਾ ਪਾ ਰਹੇ ਸੀਗੇ ਲਾਟਰੀ ਅਹ, ਔਰ ਇਹ ਕਿਵੇਂ ਇਹਨਾਂ ਨੇ ਪਾਈ?
ਇਹ ਇਹ ਬੜੇ ਲੰਮੇ ਸਮੇਂ ਤੋਂ ਪਾ ਰਹੇ ਨੇ, ਅੱਗੇ ਵੀ ਨਿਕਲ ਚੁੱਕੇ, ਪੰਜ ਲੱਖ ਦਾ ਇਨਾਮ ਵੀ ਨਿਕਲਿਆ ਹੋਇਆ ਜੀ ਇਹਨਾਂ ਦਾ, ਤੇ ਲੰਮੇ ਸਮੇਂ ਤੋਂ ਪਾ ਰਹੇ ਹੈ, ਸਾਡੇ ਪੱਕੇ ਕਸਟਮਰ ਨੇ ਜੀ। ਐਤਕੀ ਇਹਨਾਂ ਦਾ ਪੂਰੇ ਨੌ ਲੱਖ ਦਾ ਇਨਾਮ ਨਿਕਲ ਆਇਆ ਜੀ। ਹਾਂਜੀ।
ਕੀ ਕੰਮ ਕਰਦੇ ਸੀਗੇ ਇਹ?
ਇਹ ਇਹ ਖੇਤੀਬਾੜੀ, ਇਹ
ਇਹ ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਆ?
ਇਹ ਫਰੀਦਕੋਟ ਦੇ ਰਹਿਣ ਵਾਲੇ ਨੇ ਜੀ, ਖੇਤੀਬਾੜੀ ਦਾ ਕੰਮ ਕਰਦੇ ਨੇ। ਐਵੇਂ ਕੱਲ ਪਰਸੋਂ ਇੱਥੋਂ ਰਿਸ਼ਤੇਦਾਰ ਰਹਿੰਦੇ, ਇਹਨਾਂ ਦੇ ਰਿਸ਼ਤੇਦਾਰਾਂ ਨੂੰ ਮਿਲਣ ਆਏ ਸੀ ਤੇ ਦੁਕਾਨ ਤੇ ਆ ਕੇ ਟਿਕਟ ਪਾ ਗਏ, ਤੇ ਦੇਖੋ ਹਲੇ ਵਾਪਸ ਆ ਰਹੇ ਸੀ ਫਰੀਦਕੋਟ, ਤੇ ਆਪਾਂ ਫੋਨ ਕਰਕੇ ਦੱਸੇ ਕਿ ਸਾਡਾ ਨੌ ਲੱਖ ਦਾ ਇਨਾਮ ਨਿਕਲ ਆਇਆ ਸੀ।
ਤੇ ਬੜੀ ਖੁਸ਼ੀ ਹੋਈ।
ਬਹੁਤ ਬਹੁਤ
ਖੁਸ਼ੀ ਹੋਈ ਜੀ, ਦਿਖਦਾ ਹੀ ਪਿਆ ਸੀ ਜਿੱਦਾਂ ਨੌ ਲੱਖ ਦਾ ਇਨਾਮ ਨਿਕਲਿਆ, ਉਹਨੂੰ ਖੁਸ਼ੀ ਕਿਉਂ ਨਾ ਹੋਵੇਗੀ ਜੀ।
ਖੁਸ਼ੀ ਚਿਹਰੇ ਤੇ ਦਿਖਦੀ ਹੈ।
ਹਾਂਜੀ, ਲੱਡੂ ਆਪਾਂ ਲਿਆਂਦੇ ਹੋਏ ਇਹਨਾਂ ਦਾ ਮੂੰਹ ਮਿੱਠਾ ਕਰਾਉਣ ਵਾਸਤੇ, ਪੂਰੇ ਨੌ ਲੱਖ ਦਾ ਇਨਾਮ ਨਿਕਲ ਗਿਆ। ਬੜੀ ਮਿਹਰ ਹੋਈ ਹੈ ਜੀ, ਬੜਾ ਸ਼ੁਕਰ ਹੈ ਕਿ ਇਨਾਮ ਨਿਕਲਿਆ। ਹਾਂਜੀ, ਮੇਰਾ ਨਾਮ ਪਰਵਿੰਦਰ ਸਿੰਘ।
ਕੀ ਨਾਮ ਹੈ ਤੁਹਾਡਾ?
ਖੇਤੀਬਾੜੀ ਕਰਦੇ ਹਾਂ ਸਰ,
ਅਹ ਕਿੱਥੋਂ ਦੇ ਰਹਿਣ ਵਾਲੇ ਹੋ?
ਫਰੀਦਕੋਟ।
ਕਿੰਨੀ ਕੁ ਖੁਸ਼ੀ ਹੋਈ ਜਿਹੜਾ ਨਾਮ ਨਿਕਲਿਆ?
ਬਹੁਤ ਬਹੁਤ ਖੁਸ਼ੀ, ਬਹੁਤ ਖੁਸ਼ੀ।
ਤੇ ਅਕਸਰ ਹੀ ਪਾਉਂਦੇ ਹੋ?
ਹਾਂ, ਅਕਸਰ ਰੋਜ਼ ਦਾ ਹੀ ਕੰਮ ਆਈ ਵੀ ਬਸ ਅੱਜ ਟਿਕਟ ਲੈ ਲਓ, ਸਵੇਰੇ ਫੋਨ ਤੇ ਸਾਡੀ ਰੂਟੀਨ ਹੀ ਬਣੀ ਦੁਕਾਨ ਦੇ ਨਾਲ, ਪੱਕੇ ਗਾਹਕ ਲੱਗੇ ਨੇ।
ਅੱਛਾ, ਤੇ ਫਿਰ ਅ, ਪਾਈ ਤੇ ਨਾਲ ਹੀ ਮਿਲ
ਬਸ ਮੈਂ ਆਇਆ ਸੀ, ਪਾਈ ਟਿਕਟ, ਨਾਲ ਦੀ ਨਾਲ ਇਹਨਾਂ ਦਾ ਫੋਨ ਚਲਾ ਗਿਆ।
ਸੋਚਿਆ ਸੀਗਾ ਕਿ ਨਿਕਲ ਅੱਗੇ ਵੀ ਕਦੇ ਨਿਕਲਿਆ ਤੁਹਾਡਾ?
ਨਹੀਂ, ਮੈਂ ਨਹੀਂ ਸੋਚਿਆ ਜੀ। ਹਾਂ ਹਾਂ, ਅੱਗੇ ਨਿਕਲਿਆ ਜੀ, ਦੋ ਲੱਖ ਰੁਪਏ ਦਾ ਨਿਕਲਿਆ। ਹਾਂ, ਅਮਰਪ੍ਰੀਤ ਸਿੰਘ।
ਕੀ ਨਾਮ ਹੈ ਤੁਹਾਡਾ?